ਹੁਸ਼ਿਆਰਪੁਰ ਦੇ ਗੜਦੀਵਾਲ ਵਿੱਚ ਨਸ਼ਾ ਤਸਕਰ ਅਤੇ ਪੁਲਿਸ ਵਿਚਕਾਰ ਮੁਕਾਬਲਾ ਹੋਇਆ ਹੈ। ਨਸ਼ੀਲੇ ਪਦਾਰਥਾਂ ਦੇ ਤਸਕਰ ਦੀ ਲੱਤ ਵਿੱਚ ਗੋਲੀ ਲੱਗੀ ਹੈ। ਦੱਸ ਦਈਏ ਕਿ ਪੁਲਿਸ ਮੁਕਾਬਲਾ ਹੋਇਆ ਹੈ, ਜਿਸ ਦੌਰਾਨ ਪੁਲਿਸ ਨੇ ਤਸਕਰ ਦੀ ਲੱਤ ਦੇ ਵਿੱਚ ਗੋਲੀ ਮਾਰੀ ਹੈ। ਤਾਂ ਅ, ਵੱਡਾ ਪੁਲਿਸ ਮੁਕਾਬਲਾ ਅਸੀਂ ਕਹਿ ਸਕਦੇ ਹਾਂ ਹੋਇਆ। ਨਸ਼ਾ ਤਸਕਰ ਸੀਗਾ ਜਿਸ ਦੀ ਲੱਤ ਦੇ ਵਿੱਚ ਪੁਲਿਸ ਵੱਲੋਂ ਗੋਲੀ ਮਾਰੀ ਗਈ ਹੈ। ਦੱਸ ਦਈਏ ਕਿ ਇਹ ਅ, ਤਸਕਰ ਜਿਹੜਾ ਹੈ, ਇਹ ਹੁਸ਼ਿਆਰਪੁਰ ਦਾ ਦੱਸਿਆ ਜਾ ਦੱਸਿਆ ਜਾ ਰਿਹਾ। ਹੁਸ਼ਿਆਰਪੁਰ ਦੇ ਗੜਦੀਵਾਲ ਦਾ ਜਿਹੜਾ ਇਹ ਦੱਸਿਆ ਜਾ ਰਿਹਾ ਹੈ। ਤਾਂ ਲਵਦੀਪ ਸਿੰਘ ਇਸ ਦਾ ਨਾਮ ਹੈ ਤੇ ਗੜਦੀਵਾਲ ਦੇ ਪਿੰਡ ਰਾਮਦਾਸਪੁਰ ਦਾ ਇਹ ਜੋ ਨਸ਼ਾ ਤਸਕਰ ਹੈ ਰਹਿਣ ਵਾਲਾ ਹੈ। ਤਾਂ ਇਸ ਦੀ ਪਛਾਣ ਲਵਦੀਪ ਸਿੰਘ ਉਰਫ ਸੰਨੀ ਵਜੋਂ ਹੋਈ ਹੈ। ਤਾਂ ਜਾਣਕਾਰੀ ਅਨੁਸਾਰ ਲਵਦੀਪ ਵਿਰੁੱਧ ਪਹਿਲਾਂ ਵੀ ਪੰਜ ਦੇ ਕਰੀਬ ਅਪਰਾਧਿਕ ਮਾਮਲੇ ਜਿਹੜੇ ਨੇ ਉਹ ਦਰਜ ਨੇ। ਤਾਂ ਕਈ ਮਾਮਲਿਆਂ ਵਿੱਚ ਉਹ ਫਰਾਰ ਵੀ ਜਿਹੜਾ ਉਹ ਦੱਸਿਆ ਜਾ ਰਿਹਾ ਸੀ। ਤਾਂ ਜਾਣਕਾਰੀ ਅਨੁਸਾਰ ਇਹ ਜੋ ਮੁਕਾਬਲਾ ਉਹ ਮਸਤੀਵਾਲ ਪਿੰਡ ਨੇੜੇ ਨਹਿਰ ਤੇ ਹੋਇਆ, ਜਿਸ ਵਿੱਚ ਲਵਪ੍ਰੀ ਲਵਦੀਪ ਦੀ ਲੱਤ ਵਿੱਚ ਗੋਲੀ ਵੱਜੀ ਹੈ। ਤਾਂ ਜ਼ਖਮੀ ਤਸਕਰ ਨੂੰ ਦਸੂਆ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤਾਂ ਜਾਣਕਾਰੀ ਦਿੰਦੇ ਹੋਏ ਗੜਦੀਵਾਲ ਥਾਣੇ ਦੇ ਐਸਐਚਓ ਸਤਪਾਲ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਮਿਲੀ ਸੀ ਕਿ ਲਵਦੀਪ ਕੇਸ਼ੋਪੁਰ ਪਿੰਡ ਵਿੱਚ ਘੁੰਮ ਰਿਹਾ ਹੈ। ਜਦੋਂ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਲਵਦੀਪ ਸਿੰਘ ਆਪਣੀ ਕਾਰ ਤੋਂ ਉਤਰ ਗਿਆ ਅਤੇ ਕਾਹਲੀ ਵਿੱਚ ਜੋ ਕਾਰ ਹੈ ਉਹ ਇੱਕ ਦਰਖਤ ਨਾਲ ਜਾ ਟਕਰਾਈ। ਤਾਂ ਜਿਵੇਂ ਹੀ ਉਹ ਕਾਰ ਤੋਂ ਬਾਹਰ ਨਿਕਲਿਆ ਤਾਂ ਲਵਦੀਪ ਨੇ ਪੁਲਿਸ ਤੇ ਤਿੰਨ ਗੋਲੀਆਂ ਚਲਾ ਦਿੱਤੀਆਂ। ਤਾਂ ਲਵਦੀਪ ਨੇ ਪੁਲਿਸ ਤੇ ਜਦੋਂ ਤਿੰਨ ਗੋਲੀਆਂ ਚਲਾਈਆਂ ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਵੱਲੋਂ ਵੀ ਫਿਰ ਜਵਾਬੀ ਕਾਰਵਾਈ ਕੀਤੀ ਗਈ। ਤਾਂ ਲਵਦੀਪ ਦੀ ਲੱਤ ਦੇ ਵਿੱਚ ਫਿਰ ਗੋਲੀ ਲੱਗਦੀ ਹੈ ਜਦੋਂ ਪੰਜਾਬ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ। ਤਾਂ ਜਿਸ ਦੌਰਾਨ ਪੁਲਿਸ ਵੱਲੋਂ ਫਿਰ ਜਿਹੜਾ ਟੀਮ ਦੇ ਵੱਲੋਂ ਉਸ ਨੂੰ ਕਾਬੂ ਵੀ ਕਰ ਲਿਆ ਜਾਂਦਾ ਹੈ। ਤਾਂ ਲਵਦੀਪ ਤੋਂ ਇੱਕ ਪਿਸਤੌਲ ਵੀ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ। ਤਾਂ ਦੱਸ ਦਈਏ ਕਿ ਨਸ਼ਾ ਤਸਕਰੀ ਦਾ ਇਹ ਲਵਦੀਪ ਜੋ ਹੈ ਉਹ ਕੰਮਕਾਰ ਕਰਦਾ ਸੀਗਾ। ਤਾਂ ਪਹਿਲਾਂ ਵੀ ਇਸ ਤੇ ਕਈ ਮਾਮਲੇ ਜਿਹੜੇ ਸੀਗੇ ਉਹ ਦਰਜ ਸੀਗੇ। ਤਾਂ ਪਹਿਲਾਂ ਵੀ ਕਈ ਮਾਮਲਿਆਂ ਦੇ ਵਿੱਚ ਲਵਦੀਪ ਭਗੌੜਾ ਦੱਸਿਆ ਜਾ ਰਿਹਾ ਸੀ। ਤਾਂ ਪੁਲਿਸ ਲੰਮੇ ਸਮੇਂ ਤੋਂ ਲਵਦੀਪ ਦੀ ਭਾਲ ਕਰ ਰਹੀ ਸੀ, ਲੰਮੇ ਸਮੇਂ ਤੋਂ ਭਾਲ ਜਿਹੜੀ ਆ ਲਵਦੀਪ ਦੀ ਕੀਤੀ ਜਾ ਰਹੀ ਸੀ। ਤਾਂ ਹੁਣ ਜਦੋਂ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਕਿ ਇਸ ਪਿੰਡ ਨੇੜੇ ਦੇਖਿਆ ਗਿਆ ਹੈ, ਤਾਂ ਫਿਰ ਪੁਲਿਸ ਆਪਣੀ ਇੱਕ ਟੀਮ ਸਮੇਤ ਜਿਹੜੀ ਹੈ ਉੱਥੇ ਪਹੁੰਚਦੀ ਹੈ। ਤਾਂ ਪੁਲਿਸ ਵੱਲੋਂ ਉੱਥੇ ਪਹੁੰਚ ਕੇ ਫਿਰ ਉਸ ਦਾ ਐਨਕਾਊਂਟਰ ਕੀਤਾ ਜਾਂਦਾ ਹੈ। ਜਦੋਂ ਪੁਲਿਸ ਵੱਲੋਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਵੱਲੋਂ ਆਪਣੀ ਗੱਡੀ ਭਜਾ ਲਈ ਜਾਂਦੀ ਹੈ। ਗੱਡੀ ਇੱਕ ਦਰਖਤ ਵਿੱਚ ਜਿਹੜੀ ਜਾ ਕੇ ਉਹ ਵੱਜਦੀ ਹੈ, ਜਿਸ ਤੋਂ ਬਾਅਦ ਜਦੋਂ ਲਵਦੀਪ ਬਾਹਰ ਆਉਂਦਾ ਹੈ ਤਾਂ ਫਿਰ ਉਹ ਪੁਲਿਸ ਤੇ ਤਿੰਨ ਰਾਉਂਡ ਫਾਇਰ ਕਰ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਜਵਾਬੀ ਜੋ ਫਾਇਰ ਹੈ ਉਹ ਕੀਤਾ ਜਾਂਦਾ ਹੈ। ਤਾਂ ਹੋਰ ਜਾਣਕਾਰੀ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਅਨਿਕੇਤ ਸ਼ਰਮਾ ਹੁਸ਼ਿਆਰਪੁਰ ਤੋਂ ਜੁੜ ਚੁੱਕੇ ਨੇ, ਤਮਾਮ ਜਾਣਕਾਰੀ ਉਹਨਾਂ ਕੋਲੋਂ ਵੀ ਲੈਣ ਦੀ ਕੋਸ਼ਿਸ਼ ਕਰਾਂਗੇ। ਤਾਂ ਅਨਿਕੇਤ, ਕੀ ਕੁਝ ਜਾਣਕਾਰੀ ਹੈ, ਕੀ ਕੁਝ ਸਾਰਾ ਮਾਮਲਾ ਹੈ ਜੋ ਪੁਲਿਸ ਵੱਲੋਂ ਅੱਜ ਐਨਕਾਊਂਟਰ ਕੀਤਾ ਗਿਆ ਹੈ?
ਜੀ ਬਿਲਕੁਲ ਸਾਹਿਲ ਜੀ, ਅੱਜ ਹੁਸ਼ਿਆਰਪੁਰ ਦੇ ਗੜਦੀਵਾਲ ਦੇ ਵਿੱਚ ਤੁਹਾਨੂੰ ਦੱਸ ਦਈਏ, ਗੜਦੀਵਾਲ ਦੇ ਵਿੱਚ ਇੱਕ ਵੱਡਾ ਐਨਕਾਊਂਟਰ ਹੋਇਆ ਹੈ।
ਹੂੰ
ਪੁਲਿਸ ਤੇ ਨਸ਼ਾ ਤਸਕਰ ਜੋ ਕਿ ਪੁਲਿਸ ਨੂੰ ਦੇਖ ਕੇ ਜਿਹੜਾ ਕਿ ਦੌੜ ਰਿਹਾ ਸੀ, ਜਿਸ ਦੀ ਗੱਡੀ ਬੇਕਾਬੂ ਹੋ ਕੇ ਪੇੜ ਤੇ ਵੱਜਦੀ ਹੈ, ਜਿਸ ਦੀ ਪਹਿਚਾਣ ਲਵਦੀਪ ਸਿੰਘ ਗਾਂਵ ਰਾਮਦਾਸਪੁਰ ਦੇ ਰੂਪ ਦੇ ਵਿੱਚ ਹੋਈ ਹੈ। ਉਸ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਜਿਹੜਾ ਕਿ ਅੱਜ ਕੀਤਾ ਗਿਆ ਹੈ। ਤੇ ਤੁਹਾਨੂੰ ਦੱਸ ਦਈਏ, ਲਵਦੀਪ ਦੇ ਉੱਤੇ ਜਿਹੜੇ ਕਿ ਪੰਜ ਅਪਰਾਧਿਕ ਮਾਮਲੇ ਦਰਜ ਨੇ, ਜਿਸ ਤੋਂ ਬਾਅਦ ਅੱਜ ਲਵਦੀਪ ਦੀ ਸੂਚਨਾ ਮਿਲਦੀ ਹੈ ਤਾਂ ਪੁਲਿਸ ਜਿਹੜਾ ਕਿ ਲਵਦੀਪ ਨੂੰ ਟਰੇਸ ਕਰਦੀ ਹੋਈ ਪਹੁੰਚਦੀ ਹੈ।
ਹੂੰ
ਤਾਂ ਉੱਥੇ ਤੁਹਾਨੂੰ ਦੱਸ ਦਈਏ, ਮਸਤੀਵਾਲ ਗਾਂਵ ਦੇ ਨਜ਼ਦੀਕ ਇਹ ਘਟਨਾ ਹੁੰਦੀ ਹੈ, ਜਿੱਥੇ ਕਿ ਪੁਲਿਸ ਤੇ ਲਵਦੀਪ ਦੇ ਵਿਚਾਲੇ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਲਵਦੀਪ ਦੀ ਲੱਤ ਦੇ ਵਿੱਚ ਗੋਲੀ ਲੱਗ ਜਾਂਦੀ ਹੈ ਤੇ ਲਵਦੀਪ ਨੇ ਜਿਹੜੇ ਕਿ ਪੁਲਿਸ ਦੇ ਉੱਤੇ ਤਿੰਨ ਰਾਉਂਡ ਵੀ ਜਿਹੜੇ ਕਿ ਫਾਇਰ ਕੀਤੇ, ਜਵਾਬੀ ਫਾਇਰ ਜਿਹੜਾ ਕਿ ਪੁਲਿਸ ਵੱਲੋਂ ਕੀਤਾ ਗਿਆ ਹੈ, ਜਿਸ ਦੇ ਵਿੱਚ ਲਵਦੀਪ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ।
ਹੂੰ ਹੂੰ
ਜੀ
ਜੀ ਅਨਿਕੇਤ, ਗੱਲ ਕਰੀਏ ਤਾਂ ਕੀ ਕੁਝ ਪਿਛੋਕੜ ਹੈ ਇਸ ਲਵਦੀਪ ਦਾ? ਕੀ ਕੁਝ ਪੁਲਿਸ ਨੂੰ ਜਾਣਕਾਰੀ ਹੁਣ ਤੱਕ ਮਿਲੀ ਹੈ ਜਾਂ ਇਸ ਦਾ ਪਰਿਵਾਰ ਸਾਹਮਣੇ ਆਇਆ ਹੋਵੇ, ਕੋਈ ਜਾਣਕਾਰੀ ਸਾਹਮਣੇ ਆ ਪਾਈ ਹੈ ਹਜੇ ਤੱਕ?
ਜੀ ਸਾਹਿਲ ਜੀ, ਲਵਦੀਪ ਦੀ ਜਿਹੜੀ ਕਿ ਪਹਿਚਾਣ ਹੋਈ ਹੈ, ਮਸਤੀਵਾਲ ਪਿੰਡ ਹੈ ਹੁਸ਼ਿਆਰਪੁਰ ਦਾ, ਸੌਰੀ ਮਾਫ ਕਰਨਾ, ਜਿਹੜਾ ਕਿ ਲਵਦੀਪ ਸਿੰਘ ਹੈ, ਇਸ ਦੀ ਗੜਦੀਵਾਲਾ ਦੇ ਪਿੰਡ ਇਹ ਰਾਮਦਾਸਪੁਰ ਦਾ ਰਹਿਣ ਵਾਲਾ ਹੈ ਤੇ ਇਸ ਦੀ ਪਹਿਚਾਣ ਰਾਮਦਾਸਪੁਰ ਲਵਦੀਪ ਦੇ ਵਜੋਂ ਹੋਈ ਹੈ।
ਹੂੰ ਹੂੰ
ਤੇ ਇਸ ਦੇ ਉੱਪਰ ਤੁਹਾਨੂੰ ਪਹਿਲਾਂ ਵੀ ਦੱਸ ਦਈਏ, ਪੰਜ ਅਪਰਾਧਿਕ ਮਾਮਲੇ ਜਿਹੜੇ ਕਿ ਦਰਜ ਨੇ, ਜਿਸ ਤੋਂ ਬਾਅਦ ਲਵਦੀਪ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਚੱਲ ਰਿਹਾ ਸੀ ਤੇ ਅੱਜ ਜਿਹੜਾ ਕਿ ਵੱਡਾ ਐਨਕਾਊਂਟਰ ਪੁਲਿਸ ਦੇ ਲਵਦੀਪ ਵਿਚਾਲੇ ਹੋਇਆ, ਜਿਸ ਦੀ ਉਸਦੇ ਲੱਤ ਦੇ ਵਿੱਚ ਰਾਉਂਡ ਫਾਇਰ ਕੀਤੇ ਗਏ ਪੁਲਿਸ ਦੇ ਵੱਲੋਂ ਤੇ ਉਸਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ।
ਹੂੰ
ਜੀ
ਜੀ ਤਾਂ ਅਨਿਕੇਤ, ਜਿਸ ਤਰੀਕੇ ਦੇ ਨਾਲ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤਾਂ ਨਸ਼ਾ ਤਸਕਰਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉਸੇ ਮੁਹਿੰਮ ਦੇ ਚਲਦੇ ਇਹ ਕਾਰਵਾਈ ਕੀਤੀ ਗਈ ਹੈ ਜਾਂ ਫਿਰ ਪਹਿਲਾਂ ਤੋਂ ਹੀ ਪੁਲਿਸ ਜਿਹੜੀ ਹੈ ਇਸ ਤਸਕਰ ਦੀ ਭਾਲ ਕਰ ਰਹੀ ਸੀ? ਪਹਿਲਾਂ ਵੀ ਲੱਗਦਾ ਸੀਗਾ ਕਿ ਇਸ ਨੂੰ ਫੜਿਆ ਜਾਣਾ ਜ਼ਰੂਰੀ ਹੈ, ਅਨੇਕਾਂ ਮਾਮਲੇ ਕਿਹਾ ਜਾ ਰਿਹਾ ਕਿ ਇਸ ਤੇ ਦਰਜ ਹੋ ਚੁੱਕੇ ਨੇ ਪਹਿਲਾਂ ਵੀ।
ਜੀ ਜੀ ਸਾਹਿਲ ਜੀ, ਕਹਿ ਲਈਏ ਅਸੀਂ ਯੁੱਧ ਨਸ਼ਿਆਂ ਵਿਰੁੱਧ ਵੀ ਲਗਾਤਾਰ ਚੱਲ ਰਿਹਾ ਹੈ। ਹੋ ਸਕਦਾ ਹੈ ਕਿ ਪੁਲਿਸ ਉਸੇ ਆਪਰੇਸ਼ਨ ਦੇ ਤਹਿਤ ਇਸ ਦੇ ਮਗਰ ਲੱਗੀ ਹੋਵੇ, ਤਾਂ ਜਿਹੜਾ ਕਿ ਅੱਜ ਟਰੇਸ ਹੋਇਆ ਸੀ ਤੇ ਅੱਜ ਇਸ ਨੂੰ ਜਦੋਂ ਕਿ ਰਾਉਂਡ ਅਪ ਕਰਨਾ ਸੀ ਤਾਂ ਉੱਥੇ ਵੱਡੀ ਘਟਨਾ ਵਾਪਰਦੀ ਹੈ ਤੇ ਜਿੱਥੇ ਕਿ ਇਸ ਦੀ ਲੱਤ ਦੇ ਵਿੱਚ ਗੋਲੀ ਲੱਗਦੀ ਹੈ।
ਹੂੰ
ਉਸ ਦੇ ਵਿੱਚ ਉਸ ਨੂੰ ਜ਼ਖਮੀ ਜਦੋਂ ਹੋ ਜਾਂਦਾ ਹੈ ਤਾਂ ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ ਜਾਂਦਾ ਹੈ ਤੇ ਅਗਲੀ ਕਾਰਵਾਈ ਜਿਹੜੀ ਕਿ ਪੁਲਿਸ ਦੇ ਵੱਲੋਂ ਵੀ ਲਗਾਤਾਰ ਕਰ ਦਿੱਤੀ ਲਗਾਤਾਰ ਕੀਤੀ ਜਾ ਰਹੀ ਹੈ, ਤੋਂ ਭਾਲ ਵੀ ਕੀਤੀ ਜਾ ਰਹੀ ਹੈ ਤੇ ਕਿਸ ਨੈਟਵਰਕ ਦੇ ਨਾਲ ਲਵਦੀਪ ਦਾ ਜਿਹੜਾ ਕਿ ਲਿੰਕ ਕਿੱਥੇ ਸੀ ਤੇ ਕਿਸ ਦੇ ਨਾਲ ਇਸ ਦੀ ਨੇੜਤਾ ਸੀਗੀ ਤੇ ਕਿੱਥੇ ਇੰਨੀ ਦੇਰ ਤੱਕ ਫਰਾਰ ਚੱਲ ਰਿਹਾ ਸੀ।
ਹੂੰ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਪੁਲਿਸ ਜਿਹੜੀ ਆ ਹੁਣ ਅਗੇਲੀ ਕਾਰਵਾਈ ਇਸ ਤਰੀਕੇ ਦੀ ਕਰ ਰਹੀ ਹੈ ਕਿ ਜੋ ਜੋ ਉਸਦੇ ਲਿੰਕ ਹੋਣਗੇ ਉਹਨਾਂ ਦੀ ਕਿਤੇ ਨਾ ਕਿਤੇ ਭਾਲ ਹੋ ਸਕਦੀ ਹੈ, ਜਾਂ ਫਿਰ ਕਈ ਸੂਚਨਾਵਾਂ ਜਿਹੜੀਆਂ ਨੇ, ਕਈ ਜਾਣਕਾਰੀਆਂ ਜਿਹੜੀਆਂ ਨੇ ਇਸ ਤਸਕਰ ਕੋਲੋਂ ਮਿਲ ਸਕਦੀਆਂ ਨੇ ਫਿਰ ਹੁਣ।
ਜੀ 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 ਸਾਹਿਲ ਜੀ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਕਿਉਂਕਿ ਤੁਸੀਂ ਦੇਖਦੇ ਹੋ ਕਿ ਲਗਾਤਾਰ ਪੁਲਿਸ ਵੀ ਜਿਹੜਾ ਕਿ ਨਸ਼ਿਆਂ ਦੇ ਵਿਰੁੱਧ ਜਿਹੜੀ ਕਿ ਸਖਤ ਹੈ ਤੇ ਅਲੱਗ-ਅਲੱਗ ਕਾਰਵਾਈਆਂ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਇਸ ਦਾ ਵੀ ਜਿਹੜਾ ਕਿ ਜ਼ਰੂਰ ਨੈਟਵਰਕ ਖੰਗਾਲਿਆ ਜਾਵੇਗਾ ਕਿ ਇਹ ਨੌਜਵਾਨ ਜਿਹੜਾ ਕਿ ਪੁਲਿਸ ਦੀ ਗ੍ਰਿਫਤ ਚੋਂ ਫਰਾਰ ਚੱਲ ਰਿਹਾ ਸੀ, ਅੱਜ ਵੱਡੀ ਕਾਰਵਾਈ ਜਿਸ ਦੇ ਉੱਤੇ ਹੋਈ ਹੈ।
ਹੂੰ
ਜ਼ਰੂਰ ਇਹ ਇਸ ਦੀ ਕਾਰਵਾਈ ਦੇ ਨਾਲ ਹੋਰ ਜਿਹੜੇ ਕਿ ਨੈਟਵਰਕ ਇਸ ਦਾ ਫਰੋਲਿਆ ਜਾਵੇਗਾ ਕਿ ਕਿਸ ਦੇ ਨਾਲ ਇਸ ਦੇ ਜਿਹੜੇ ਕਿ ਲਿੰਕ ਅਪ ਨੇ, ਕਿਸ ਦੇ ਨਾਲ ਟਾਈ ਅਪ ਸੀ, ਜਿਹੜਾ ਕਿ ਇਹ ਭਗੌੜਾ ਚੱਲ ਰਿਹਾ ਸੀ ਤੇ ਅੱਜ ਜਿਸ ਦੇ ਉੱਪਰ ਪੁਲਿਸ ਦੇ ਵੱਲੋਂ ਫਾਇਰਿੰਗ ਕਰਕੇ ਐਨਕਾਊਂਟਰ ਕੀਤਾ ਗਿਆ ਹੈ।
ਹੂੰ
ਤਾਂ ਇਸ ਦੇ ਵੱਲੋਂ ਵੀ ਜਿਹੜਾ ਕਿ ਤੁਹਾਨੂੰ ਦੱਸਦੇ ਤਿੰਨ ਰਾਉਂਡ ਜਿਹੜੇ ਕਿ ਪਹਿਲਾਂ ਫਾਇਰ ਕੀਤੇ ਗਏ, ਜਦੋਂ ਨੱਠ ਰਿਹਾ ਸੀ ਇਸ ਦੀ ਗੱਡੀ ਬੇਕਾਬੂ ਹੋ ਕੇ ਜਿਹੜੀ ਕਿ ਪੇੜ ਦੇ ਵਿੱਚ ਜਾ ਵੱਜਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਕਿ ਇਹ ਬਾਹਰ ਆਉਂਦਾ ਹੈ ਤਾਂ ਇਸ ਦੇ ਵੱਲੋਂ ਤਿੰਨ ਰਾਉਂਡ ਜਿਹੜੇ ਕਿ ਫਾਇਰ ਕੀਤੇ ਜਾਂਦੇ ਨੇ ਪੁਲਿਸ ਦੇ ਉੱਪਰ, ਤਾਂ ਜਵਾਬੀ ਕਾਰਵਾਈ ਦੇ ਵਿੱਚ ਜਿਸ ਦੇ ਵਿੱਚ ਪੁਲਿਸ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਤਾਂ ਇਸ ਦੀ ਲੱਤ ਦੇ ਉੱਤੇ ਗੋਲੀ ਲੱਗਦੀ ਹੈ।
ਜੀ, ਤਾਂ ਕੀ ਕੁਝ ਹਾਲਾਤ ਨੇ ਹੁਣ ਤਸਕਰ ਦੇ, ਕਿਉਂਕਿ ਕਿਹਾ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਾਂ ਪੁਲਿਸ ਵਾਲਿਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਸਾਰੀ ਗੋਲੀਬਾਰੀ ਦੇ ਦੌਰਾਨ?
ਨਹੀਂ ਨਹੀਂ ਸਰ, ਪੁਲਿਸ ਮੁਲਾਜ਼ਮ ਨੇ ਜਿਹੜੇ ਕਿ ਪੂਰੇ ਸੇਫ ਨੇ ਤੇ ਸਿਰਫ ਇੱਕ ਤਸਕਰ ਦੇ ਜਿਹੜੀ ਕਿ ਲੱਤ ਦੇ ਵਿੱਚ ਗੋਲੀ ਲੱਗੀ ਹੈ।
ਹੂੰ
ਹਾਲਾਂਕਿ ਇਸ ਦੇ ਵੱਲੋਂ ਰਾਉਂਡ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ, ਪਰ ਪੁਲਿਸ ਦੀ ਮੁਸਤੈਦੀ ਦੇ ਨਾਲ ਕੋਈ ਜਿਹੜਾ ਕਿ ਨੁਕਸਾਨ ਪੁਲਿਸ ਪ੍ਰਸ਼ਾਸਨ ਦਾ ਨਹੀਂ ਹੋਇਆ ਹੈ ਤੇ ਇਸ ਨੂੰ ਜਿਹੜਾ ਕਿ ਰਾਉਂਡ ਅਪ ਕਰਕੇ ਫੜ ਕੇ ਤੇ ਸਿਵਲ ਹਸਪੀਟਲ ਇਸ ਦੇ ਟ੍ਰੀਟਮੈਂਟ ਦੇ ਲਈ ਭੇਜ ਦਿੱਤਾ ਗਿਆ ਹੈ।
ਜੀ, ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ। ਤਾਂ ਪੁਲਿਸ ਵੱਲੋਂ ਜਿਹੜਾ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ, ਤਾਂ ਉਸੇ ਦੌਰਾਨ ਪਹਿਲਾਂ ਤਿੰਨ ਫਾਇਰ ਜਿਹੜੇ ਨੇ ਇਸ ਤਸਕਰ ਦੇ ਵੱਲੋਂ ਪੁਲਿਸ ਤੇ ਕੀਤੇ ਜਾਂਦੇ ਨੇ, ਤਾਂ ਬੜੀ ਮੁਸ਼ਤੈਦੀ ਦੇ ਨਾਲ ਪੁਲਿਸ ਜਿਹੜੀ ਆਪਣਾ ਬਚਾਅ ਕਰਦੀ ਹੈ। ਉਸ ਤੋਂ ਬਾਅਦ ਪੁਲਿਸ ਵੱਲੋਂ ਫਿਰ ਜਵਾਬੀ ਕਾਰਵਾਈ ਕੀਤੀ ਜਾਂਦੀ ਹੈ ਤੇ ਇੱਕ ਫਾਇਰ ਜਿਹੜਾ ਉਸਦੀ ਪੈਰਾਂ ਦੇ ਵਿੱਚ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾਇਆ ਜਾਂਦਾ। ਤਾਂ ਹੁਣ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਸਾਰੇ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਪੁਲਿਸ ਅਫਸਰ ਦਾ ਕੀ ਕੁਝ ਕਹਿਣਾ ਹੈ।
ਹਾਂਜੀ।
ਜੀ, ਗੜਦੀਵਾਲ ਦੇ ਏਰੀਆ ਦੇ ਵਿੱਚ ਇੱਕ ਲਵਦੀਪ ਸਿੰਘ ਉਰਫ ਸੰਨੀ ਨਾਂ ਦਾ ਸਮਗਲਰ ਹੈਗਾ, ਕਾਫੀ ਨੋਟੋਰੀਅਸ ਹੈਗਾ। ਇੱਥੇ ਕਾਫੀ ਲੋਕੀ ਉਹਦੇ ਤੋਂ ਪਰੇਸ਼ਾਨ ਸੀਗੇ। ਜਿਹੜਾ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ, ਪੰਜਾਬ ਪੁਲਿਸ ਵੱਲੋਂ ਚਲਾਇਆ ਜਾ ਰਿਹਾ ਹੈ, ਉਹਦੇ ਵਿੱਚ ਹੀ ਅਸੀਂ ਹਾਲ ਕੀ ਘੜੀ ਬਹੁਤ ਪਿਛਲੇ ਦੋ ਮਹੀਨਿਆਂ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ ਤੇ ਬਹੁਤ ਸਾਰੇ ਜੋ ਸਮਗਲਰਸ, ਪੈਡਲਰਸ ਹੈ, ਉਹਨਾਂ ਨੂੰ ਅੰਦਰ ਭੇਜਿਆ ਹੈ। ਐਦਾਂ ਦੀ ਕੜੀ ਦੇ ਵਿੱਚ ਹੀ ਅਸੀਂ ਅਮੂਮਨ ਸਾਡੀ ਜਿਹੜੀ ਸੀਕ੍ਰੇਟ ਇਨਫੋਰਮੇਸ਼ਨ, ਲੋਕਾਂ ਤੋਂ ਵੀ ਸਾਨੂੰ ਬਹੁਤ ਇਨਫੋਰਮੇਸ਼ਨ ਆਉਣ ਲੱਗੀ ਹੈ, ਤੇ ਅਸੀਂ ਅੱਜ ਇੱਥੇ ਬਾਨੋਵਾਲ ਜਿਹੜਾ ਇਹ ਪਿੰਡ ਪੈਂਦਾ, ਇੱਥੇ ਕੰਡੀ ਕਨਾਲ ਦੇ ਨੇੜੇ ਗੜਦੀਵਾਲ ਐਸਐਚਓ ਸਾਹਿਬ, ਉਹਨਾਂ ਦੀ ਟੀਮ ਨੇ ਨਾਕਾ ਲਾਇਆ ਹੋਇਆ ਸੀਗਾ। ਇਹਨਾਂ ਕੋਲ ਸੀਕ੍ਰੇਟ ਇਨਫੋਰਮੇਸ਼ਨ ਸੀਗੀ ਕਿ ਜਿਹੜਾ ਇਹ ਨੋਟੋਰੀਅਸ ਸਮਗਲਰ ਹੈਗਾ ਇਸ ਏਰੀਆ ਦਾ, ਲਵਦੀਪ ਸਿੰਘ ਉਰਫ ਸੰਨੀ, ਜਿਹਦੇ ਤੇ ਪਹਿਲਾਂ ਵੀ ਕਾਫੀ ਪਰਚੇ ਐਨਡੀਪੀਐਸ ਐਂਡ ਲੜਾਈ ਝਗੜੇ ਦੇ ਦਰਜ ਹੈ, ਉਹ ਇੱਥੋਂ ਜਾ ਕੇ ਤੇ ਫਾਰਮਾਸਿਊਟੀਕਲ ਡਰੱਗਸ ਸਪਲਾਈ ਕਰਦਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਇਹ ਇੱਕ ਸੈਕਲੂਡਡ ਥਾਂ ਹੈ, ਆਵਾਜਾਈ ਵੀ ਬਹੁਤ ਘੱਟ ਹੈ, ਇਹਨੂੰ ਵਰਤ ਕੇ ਇੱਥੋਂ ਸਪਲਾਈ ਕਰਦਾ ਸੀਗਾ। ਇਹਨਾਂ ਨੇ ਜਦੋਂ ਇਹ ਗੱਡੀ ਪਛਾਣ ਲਈ, ਬੰਦੇ ਨੂੰ ਪਛਾਣ ਕੇ ਰੋਕਣ ਦਾ ਇਸ਼ਾਰਾ ਕੀਤਾ, ਉਹਨੇ ਆਪਣੀ ਗੱਡੀ ਬਚਾ ਲਈ ਤੇ ਗੱਡੀ ਉਹਦੀ ਪਿੱਛ ਜਾ ਕੇ ਪੇੜ ਦੇ ਵਿੱਚ ਵੱਜੀ। ਉਤਰਦੇ ਸਾਰ ਹੀ ਉਹਨੇ ਸਾਡੀ ਪਾਰਟੀ ਤੇ ਫਾਇਰ ਕਰਤਾ। ਜਵਾਬੀ ਫਾਇਰਿੰਗ ਦੇ ਵਿੱਚ ਸਾਡੀ ਪਾਰਟੀ ਨੇ ਪਹਿਲਾਂ ਹਵਾਈ ਫਾਇਰ ਕੀਤਾ, ਬਟ ਉਹਨੇ ਫਿਰ ਇੱਕ ਹੋਰ ਫਾਇਰ ਕਰਤਾ, ਜਿਸ ਕਰਕੇ ਇਹਨਾਂ ਨੇ ਉਹਦੇ ਜਦੋਂ ਸ਼ਾਟ ਕੀਤਾ, ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਉਹਦੇ ਪਾਉ ਦੇ ਵਿੱਚ ਲੱਗੀ ਹੈਗੀ। He has been taken to the civil hospital Dasuya. ਸਾਡੀ ਪਾਰਟੀ ਲੈ ਗਈ ਉਹਨੂੰ ਮੈਡੀਕਲ ਕੇਅਰ ਦਿਵਾਉਣ ਵਾਸਤੇ। ਇਹਦੀ ਸਰਚ ਐਂਡ ਉਹਦੇ ਪੋਜੈਸ਼ਨ ਦੇ ਵਿੱਚੋਂ ਇੱਕ ਬੱਤੀ ਬੋਰ ਦਾ ਦੇਸੀ ਕੰਟਰੀ ਮੇਡ ਵੈਪਨ ਹੈਗਾ ਤੇ ਦੋ ਲਾਈਵ ਕਾਰਟ੍ਰਿਜਸ, ਦੋ ਯੂਜ਼ਡ ਐਮਟੀ ਕਾਰਟ੍ਰਿਜਸ ਐਂਡ ਨਾਲ ਦਸ ਹਜ਼ਾਰ ਡਰੱਗ ਮਨੀ ਤੇ ਨੀਅਰ ਅਬਾਊਟ ਛੇ ਸੌ ਕੇ ਅਰਾਊਂਡ ਇੰਟੌਕਸੀਕੈਂਟ ਟੈਬਲੇਟਸ ਸਾਨੂੰ ਬਰਾਮਦਗੀ ਹੋਈ ਹੈ। ਇਹ ਕਾਫੀ ਅੱਛੀ ਉਪਲਬਧੀ ਹੈ ਜੋ ਕਿ ਸਾਡੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਹੋਰ ਸਾਡੀ ਫੋਰਸ ਬਹੁਤ ਮਿਹਨਤ ਨਾਲ ਕੰਮ ਕਰ ਰਹੀ ਹੈ ਤੇ ਕੋਈ ਵੀ ਨਸ਼ਾ ਤਸਕਰ ਅਗਰ ਹੁਸ਼ਿਆਰਪੁਰ ਜ਼ਿਲ੍ਹੇ, ਪੰਜਾਬ ਦੇ ਵਿੱਚ ਕੰਮ ਕਰਦਾ ਹੈ ਤੇ ਸਖਤ ਤੋਂ ਸਖਤ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਸਰ, ਆਮ ਲੋਕਾਂ ਨੂੰ ਵੀ ਤੁਸੀਂ ਕੀ ਅਪੀਲ ਕਰਦੇ ਆ ਕਿ ਜੇ ਇਦਾਂ ਦਾ ਕੋਈ ਉਹਨਾਂ ਦੇ ਏਰੀਏ ਦੇ ਵਿੱਚ ਆਉਂਦਾ ਆ ਤੇ ਕਿੱਦਾਂ ਉਹਨਾਂ ਨਾਲ ਜਿਹੜਾ ਸੰਪਰਕ ਕੀਤਾ ਜਾ ਸਕਦਾ?
ਦੇਖੋ ਜੀ, ਸੇਫ ਪੰਜਾਬ ਹੈਲਪਲਾਈਨ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀ ਗਈ ਹੈ। ਉਹਦੇ ਤੇ ਸਾਨੂੰ ਬਹੁਤ ਸਾਰੀ ਟਿਪਸ ਆ ਰਹੀਆਂ। ਉਹ ਟਿਪਸ ਵੀ ਸਾਨੂੰ ਬਹੁਤ ਕੰਮ ਆਉਂਦੀ ਹੈ। ਅਸੀਂ ਕਾਫੀ ਐਫ ਆਈ ਆਰ ਦਰਜ ਕੀਤੀਆਂ, ਰਿਕਵਰੀਜ਼ ਵੀ ਹੋਈਆਂ ਸਾਨੂੰ ਤੇ ਬੰਦੇ ਵੀ ਅਸੀਂ ਫੜ ਕੇ ਅੰਦਰ ਦਿੱਤੇ ਆ। ਤੇ ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ ਕਿ ਐਦਾਂ ਇਹ ਜਿਹੜੀ ਮੁਹਿੰਮ ਹੈ, ਇਹ ਪੰਜਾਬ ਸਰਕਾਰ ਦੀ ਇਕੱਲੀ ਨਹੀਂ ਹੈਗੀ, ਸਰਕਾਰ ਪੰਜਾਬ ਪੁਲਿਸ ਦੀ ਨਹੀਂ ਹੈਗੀ, ਇਹ ਲੋਕਾਂ ਦੀ ਮੁਹਿੰਮ ਹੈ। ਆਪਾਂ ਪੰਜਾਬ ਸਟੇਟ ਨੂੰ ਨਸ਼ਾ ਮੁਕਤ ਬਣਾਉਣਾ ਹੈ, ਉਹਦੇ ਵਿੱਚ ਪਬਲਿਕ ਦਾ ਸਪੋਰਟ ਤੋਂ ਬਿਨਾ ਪੋਸੀਬਲ ਨਹੀਂ ਹੈਗਾ ਤੇ ਉਹ ਵੱਧ ਚੜ੍ਹ ਕੇ ਸਾਡਾ ਸਹਿਯੋਗ ਕਰਨ, ਸਰਕਾਰ ਦਾ, ਪੁਲਿਸ ਦਾ, ਸਾਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਇਹਨਾਂ ਤੇ ਸਕੰਜਾ ਕੱਸ ਸਕੀਏ। ਜਿਹੜੇ ਕਿ ਐਡਿਕਟਸ ਹੈਗੇ, ਉਹਨਾਂ ਨੂੰ ਬਾਹਰ ਨਿਕਾਲ ਕੇ ਇਸ ਕੋਹੜ ਦੇ ਵਿੱਚੋਂ ਭਰਤੀ ਕਰਾਈਏ ਐਡਿਕਟ ਡੀ ਐਡਿਕਸ਼ਨ ਸੈਂਟਰਸ ਦੇ ਵਿੱਚ, ਓਟ ਸੈਂਟਰਸ, ਰੀਹੈਬ ਸੈਂਟਰਸ ਦੇ ਵਿੱਚ, ਐਂਡ ਜਿਹੜੇ ਸਮਗਲਰਸ ਐਂਡ ਪੈਡਲਰਸ ਹੈ, ਉਹਨਾਂ ਨੂੰ ਫੜ ਕੇ ਉਹਨਾਂ ਤੇ ਜੋ ਲੀਗਲ ਕਾਰਵਾਈ ਬਣਦੀ ਹੈ, ਉਹਨਾਂ ਤੇ ਸਖਤ ਤੋਂ ਸਖਤ ਕੀਤੀ ਜਾਏ।
ਸਰ, ਕਿਸੇ ਨੂੰ ਆਪਣੇ ਪੁਲਿਸ ਮੁਲਾਜ਼ਮ ਨੂੰ ਤਾਂ ਨਹੀਂ ਕੋਈ ਨੁਕਸਾਨ ਹੋਇਆ ਕਿਸੇ ਤਰ੍ਹਾਂ ਦਾ?
ਨਹੀਂ, ਉਹ ਬਚਾ ਰਹਿ ਗਿਆ ਜੀ, ਬਟ ਇੱਕ ਗੱਡੀ ਸਾਡੀ ਜਿਹੜੀ ਸਰਕਾਰੀ ਹੈ, ਉਹਦੇ ਵਿੱਚ ਇੱਕ ਰਾਉਂਡ ਵੱਜਿਆ ਹੈਗਾ, ਬਟ ਫੋਰਚੂਨੇਟਲੀ ਸਾਡੇ ਕਿਸੇ ਮੁਲਾਜ਼ਮ ਦਾ ਐਦਾਂ ਨੁਕਸਾਨ ਨਹੀਂ ਹੋਇਆ।
ਠੀਕ।
Thank you.